ਆਹ ਦੱਸੋ ਮੈਨੂੰ, ਨਸ਼ਾ ਆਉਂਦਾ ਕਿੱਥੋਂ ਹੈ, ਵਿਕਦਾ ਕਿੱਥੋਂ ਹੈ? ਮੈਂ ਨਸ਼ੇ ਦੀ ਜੜ ਪੱਟਣੀ ਆ। ਤੇ ਭਰਾਵੋ, ਬਾਕੀ ਜਿਹੜੀ ਤੁਸੀਂ ਬਠਿੰਡੇ ਵਾਲੀ ਗੱਲ ਕਹੀ ਆ, ਬਠਿੰਡੇ ਵਾਲੀ ਗੱਲ ਇਉਂ ਆ ਵੀਰੇ, ਪੂਰੇ ਚਾਰਾਂ ਸੀਟਾਂ ਦੇ ਉੱਪਰ ਪੂਰੀ ਵੱਡੀ ਪੰਥਕ ਲਹਿਰ ਚੱਲ ਰਹੀ ਹੈ। ਬਠਿੰਡੇ ਦੇ ਵਿੱਚ ਵੀ ਇਹੀ ਕੰਮ ਹੋ ਰਿਹਾ। ਲੱਖਾ ਸਿੰਘ ਸਿਧਾਣੇ ਦੀ ਪੂਰੀ ਵਧੀਆ ਪੱਖ ਦੇ ਵਿੱਚ ਹਵਾ ਚੱਲ ਰਹੀ ਆ। ਪਰਮਾਤਮਾ ਕਿਰਪਾ ਕਰੇ ਕਿ ਸਾਡਾ ਭਰਾ, ਲੋਕ ਨੌਜਵਾਨ ਕਹਿੰਦੇ ਜਿਤਾ ਕੇ ਭੇਜੀਏ, ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਮਸਲਿਆਂ ਦੀ ਹੱਲ ਕਰੇ। ਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਇਹ ਚਾਰੇ ਸੀਟਾਂ ਨੇ ਇੰਨਾ ਵੱਡਾ ਪ੍ਰਭਾਵ ਪਾ ਦੇਣਾ, ਨਾ ਝਾੜੂ ਤੇ ਹੋਣਾ, ਨਾ ਬਾਦਲ ਕਾ ਲਾਣਾ ਤੇ ਹੋਣਾ, ਨਾ ਕਾਂਗਰਸ ਤੇ ਹੋਣੀ ਹੈ।
ਦੋਸਤੋ, ਅੱਜ ਆਪਣੇ ਵਿਚਕਾਰ ਭਾਨਾ ਸਿੱਧੂ, ਜੋ ਕਿ ਪੰਜਾਬ ਦੇ ਨੌਜਵਾਨ ਆਗੂ ਨੇ ਤੇ ਸਾਰੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਖਡੂਰ ਸਾਹਿਬ, ਫਰੀਦਕੋਟ, ਸੰਗਰੂਰ, ਬਠਿੰਡਾ। ਅੱਜ ਪਹੁੰਚੇ ਨੇ ਬਠਿੰਡਾ ਦੇ ਪਿੰਡ ਕਿਸ਼ਨਗੜ੍ਹ ਬਾਈ ਲੱਖਾ ਸਿੰਘ ਸਿਧਾਣੇ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ। ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੀ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਜਿਸ ਤਰ੍ਹਾਂ ਲਗਾਤਾਰ ਚੱਲੇ ਹੋਏ ਤੁਸੀਂ ਲਗਭਗ ਸਾਰੇ ਪੰਜਾਬ 'ਚ ਹੀ ਚੋਣ ਪ੍ਰਚਾਰ ਕਰ ਰਹੇ ਹੋ ਤੇ ਅੱਜ ਆਏ ਹੋ ਕਿਸ਼ਨਗੜ੍ਹ ਪਿੰਡ, ਕਿਵੇਂ ਲੱਗਦਾ ਬਠਿੰਡਾ ਸੀਟ ਤੋਂ?
ਦੇਖੋ ਬਾਈ, ਗੱਲ ਇਉਂ ਆ ਕਿ ਮੈਂ ਜਿੰਨੇ ਵੀ ਸਾਡੇ ਜਿਨ੍ਹਾਂ ਨੇ ਸਾਡੇ ਪੰਜਾਬ ਦੀ, ਸਾਡੀ ਕੌਮ ਦੀ ਗੱਲ ਕਰ ਰਹੇ ਨੇ, ਪੰਥਕ ਬੰਦੇ ਨੇ, ਮੈਂ ਸਾਰਿਆਂ ਦੀ ਪ੍ਰਚਾਰ ਕਰ ਰਿਹਾ। ਤੇ ਇਹੀ ਗੱਲ ਨੌਜਵਾਨਾਂ ਨੂੰ ਕਹਿਣਾ, ਦੇਖੋ ਜਿਹੜੀਆਂ ਪਾਰਟੀਆਂ ਨੇਗੀਆਂ, ਪਾਰਟੀਆਂ ਕਰ ਕੀ ਰਹੀਆਂ ਨੇਗੀਆਂ? ਦੇਖੋ, ਜਿਹੜੀਆਂ ਪਾਰਟੀਆਂ ਕਹਿੰਦੇ ਸੀ ਨਸ਼ਾ ਖਤਮ ਕਰ ਦਾਂਗੇ, ਨਸ਼ਿਆਂ ਵਾਲਿਆਂ ਉੱਪਰ ਪਰਚੇ ਨਹੀਂ ਪਾ ਰਹੀਆਂ। ਮੈਨੂੰ ਬੜਾ ਦੁੱਖ ਹੋਇਆ ਬਾਈ ਜੀ, ਇੱਥੋਂ ਦਾ ਐਮਐਲਏ ਆ ਬੁੱਧ ਰਾਮ, ਸਾਡੇ ਸੱਤ ਨੌਜਵਾਨਾਂ ਦੇ ਉੱਪਰ ਪਰਚਾ ਬਰੇ ਪਿੰਡ ਦੇ ਵਿੱਚ ਪਾਇਆ।
ਹਾਂ, ਬਰੇ ਜੀ, ਬਰੇ।
ਬਰੇ ਪਿੰਡ ਦੇ ਵਿੱਚ ਸੱਤ ਨੌਜਵਾਨਾਂ ਦੇ ਪਰਚਾ ਪਾਤਾ, ਜੇ ਉਹਨਾਂ ਨੂੰ ਸਵਾਲ ਕੀਤਾ ਕੋਈ। ਦੇਖੋ ਬਾਈ, ਵੋਟਾਂ ਵੇਲੇ ਇਹ ਥੋੜੇ 5-7 ਦਿਨ ਪਹਿਲਾਂ ਦੀ ਗੱਲ ਹੈ।
ਇਹ ਕਦੋਂ ਦੀ ਗੱਲ ਹੈ?
ਸੱਤ ਨੌਜਵਾਨਾਂ ਉੱਪਰ ਬੁੱਧ ਰਾਮ ਨੇ ਪਰਚਾ ਪਾਇਆ। ਬੁੱਧ ਰਾਮ ਨੂੰ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵੀ ਭਰਾਵਾ, ਪਹਿਲਾਂ ਤੇਰੇ ਮੁੱਖ ਮੰਤਰੀ ਨੇ, ਜੇ ਤੂੰ ਮੁੱਖ ਮੰਤਰੀ ਕਹਿਣਾ, ਜਿਨ੍ਹਾਂ ਨੌਜਵਾਨਾਂ ਨੇ ਨਸ਼ਾ ਛਡਾਉਣਾ ਚਾਹਿਆ, ਉਹਨਾਂ ਉੱਪਰ ਐਨਐਸਏ ਲਾਤਾ। ਆ ਤੁਹਾਡੇ ਸਾਹਮਣੇ ਬੈਠਾ, 70-80 ਕਰੋੜ ਰੁਪਏ ਅਸੀਂ ਲੋਕਾਂ ਦਾ ਦਵਾ ਚੁੱਕੇ ਹਾਂ ਅੱਜ ਤੱਕ। ਮੇਰੇ ਉੱਪਰ ਨੌ ਪਰਚੇ ਪਾਏ ਵੀ ਤੁਸੀਂ ਕੀ ਝਾੜੂ ਵਾਲੇ ਆਹੀ ਕੰਮ ਕਰਨ ਆਏ ਸੀਗੇ? ਜੇ ਕੋਈ ਨੌਜਵਾਨ ਨੇ ਤੁਹਾਨੂੰ ਸਵਾਲ ਪੁੱਛ ਲਿਆ, ਬੈਠਾ, ਨਾ ਕੋਈ ਗਨਮੈਨ ਆ, ਨਾ ਕੁਝ ਹੋਰ ਆ, ਨਾ ਕੁਝ, ਜਿਹੜਾ ਮਰਜ਼ੀ ਕੋਈ ਸਵਾਲ ਕਰ ਲੇ ਸਾਨੂੰ ਨੌਜਵਾਨ, ਜਿਹੜੀ ਮਰਜ਼ੀ ਕੋਈ ਸਵਾਲ ਪੁੱਛ ਸਕਦਾ। ਤੁਹਾਨੂੰ ਨੌਜਵਾਨਾਂ ਨੇ ਸਵਾਲ ਕੀਤਾ, ਤੁਸੀਂ ਨੌ ਨੌਜਵਾਨਾਂ ਉੱਪਰ ਪਰਚਾ ਕਿਹੜੇ ਮੂੰਹ ਨਾਲ ਪਾਇਆ? ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਚੜ੍ਹਾਈਆਂ ਰਹਿੰਦੀਆਂ। ਮੈਂ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਤੁਹਾਨੂੰ ਇਸ ਟਾਈਮ ਇੱਕ ਜਾਂ ਇੱਕ ਸੀਟ ਆ ਰਹੀ ਆ, ਇੱਕ ਜਾਂ ਦੋ ਮੈਨੂੰ ਲੱਗਦਾ ਹੋ ਸਕਦਾ ਹੱਦ ਮਾਰ ਕੇ। ਤੁਹਾਨੂੰ 92 ਜਿਤਾ ਕੇ ਦਿੱਤੇ ਸੀਗੇ, ਉਦੋਂ ਬਾਅਦ 2027 ਆ ਰਹੀ ਹੈ। 2027 ਦੇ ਵਿੱਚ ਲੋਕਾਂ ਨੇ ਤੁਹਾਡਾ ਇਹੋ ਜਿਹਾ ਹਾਲਾਤ ਕਰਨਾ, ਨਾ ਤੁਹਾਡੀ ਸਰਕਾਰ ਆਉਣੀ ਆ। ਇਸ ਕਰਕੇ ਜਿਹੜੀ ਤੁਸੀਂ ਪਰਚੇ ਵਾਲੀ ਰਾਜਨੀਤੀ ਕਰ ਰਹੇ ਹੋ, ਚੰਗੀ ਰਾਜਨੀਤੀ ਕਰੋ ਯਾਰ। ਕੋਈ ਸਾਡੀਆਂ ਸਮੱਸਿਆਵਾਂ ਨੇ, ਸਾਡੇ ਨਸ਼ਾ ਆਹ ਨੌਜਵਾਨ ਚਾਹੁੰਦੇ ਨੇ ਕਿ ਨਸ਼ਾ ਛਡਾਉਣਾ ਸੀ। ਨਸ਼ਾ ਛਡਾਉਣ ਲਈ ਤੂੰ ਆ ਭਰਾਵਾ, ਤੇਰੇ ਨਾਲ ਲੋਕ ਤੁਰਨ। ਪੰਜਾਬ ਦੇ ਵਿੱਚ ਪਿੰਡਾਂ ਦੇ ਨੌਜਵਾਨਾਂ ਨੂੰ ਪੁੱਛੋ ਵੀ ਪੁੱਤੋ, ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਮੈਂ ਉਹਨਾਂ ਦੀ ਮਦਦ ਕਰਦਾ। ਜਿਹੜਾ ਨਸ਼ਾ ਆ, ਦੱਸੋ ਮੈਨੂੰ, ਨਸ਼ਾ ਆਉਂਦਾ ਕਿੱਥੋਂ ਹੈ, ਵਿਕਦਾ ਕਿੱਥੋਂ ਹੈ? ਮੈਂ ਨਸ਼ੇ ਦੀ ਜੜ ਪੱਟਣੀ ਆ। ਮੈਂ ਪਿੰਡਾਂ ਦੇ ਵਿੱਚ ਜਦੋਂ ਜਾਂਦਾ, ਸਭ ਤੋਂ ਵੱਧ ਨਸ਼ੇ ਦੀ ਸਮੱਸਿਆ, ਮਾਵਾਂ ਰੋਂਦੀਆਂ ਨੇ। ਮਾਵਾਂ ਹੁਣ ਕਹਿੰਦੀਆਂ, ਹੱਥ ਬੰਨ੍ਹਾ ਲਓ, ਸਾਨੂੰ ਨਹੀਂ 1000 ਰੁਪਏ ਦੀ ਲੋੜ ਤੁਹਾਡੇ ਦੀ। ਸਾਡਾ ਪੁੱਤ ਤਾਂ 5000 ਰੁਪਏ ਚਿੱਟਾ ਪੀਂਦਾ, ਤੁਸੀਂ ਇਹਨੂੰ 1000 ਰੁਪਏ ਦੇਣ ਨੂੰ ਫਿਰਦੇ ਹੋ।
ਇਸ ਕਰਕੇ ਬੁੱਧਰਾਮ ਸਾਹਿਬ, ਤੁਸੀਂ ਬੜੇ ਰਿਸਪੈਕਟਡ ਹੋ, ਸਤਿਕਾਰਯੋਗ ਹੋ, ਪਰ ਇਹ ਕੰਮ ਨਾ ਕਰੋ ਕਿ ਤੁਸੀਂ ਝੂਠੇ ਪਰਚੇ ਨੌਜਵਾਨਾਂ ਉੱਪਰ ਪਾਵੋ। ਹਾਂ, ਜੇ ਵਰਦੀ ਪਾੜੀ ਆ ਦਿਖਾਓ, ਵਰਦੀ ਪਾੜ ਦਾ ਤੁਸੀਂ ਉੱਪਰ ਨੌਜਵਾਨਾਂ ਦੇ ਉੱਪਰ ਪਰਚਾ ਪਾਇਆ। ਇਹ ਬਹੁਤ ਗਲਤ ਗੱਲ ਆ ਜਿਹੜੀ ਤੁਸੀਂ ਇਹ ਜਿਹੇ ਪਰਚੇ ਪਾ ਰਹੇ ਹੋ, ਝੂਠੇ ਪਰਚੇ। ਇਹ ਤੁਹਾਨੂੰ ਬਹੁਤ ਤੰਗ ਕਰਨਗੇ, ਫਿਰ ਤੁਸੀਂ ਪਛਤਾਉਣਾ ਜਦੋਂ ਵੇਲਾ ਲੰਘ ਜਾਣਾ। ਵਾਰੀ ਹਰ ਇੱਕ ਦੀ ਆਉਂਦੀ ਹੈ। ਕੀ ਹੋਇਆ ਸੀ ਨਾ ਬਾਈ, ਪਟਿਆਲੇ ਦੇ ਵਿੱਚ ਨਾ ਇੱਕ ਨਾ ਉਹ ਆਪਣਾ, ਮੈਂ ਭੁੱਲ ਜਾਂਦਾ, ਉਹ ਕੈਪਟਨ ਅਮਰਿੰਦਰ ਸਿੰਘ ਦਾ ਉਹ ਸੀਗਾ OSD। ਉਹਨੇ ਕੀ ਕਰਿਆ ਸੀ ਨਾ, ਸਮੇਂ ਦੀ ਸਰਕਾਰ ਨੇ ਉਹ ਉਹਦੇ ਉੱਪਰ ਪਰਚਾ ਪਾਤਾ ਸੀ। ਫਿਰ ਉਦੋਂ ਦਾ ਉਹ ਮੌਕੇ ਦੇ SSP ਨੂੰ ਉਹਨੇ ਬਹੁਤ, ਜਦੋਂ ਉਹਨਾਂ ਦੀ ਸਰਕਾਰ ਆ ਗਈ, ਫਿਰ ਉਹਨੇ ਬੁਰਾ ਬਹੁਤ ਕੀਤਾ ਸੀਗਾ। ਇਹ ਚੀਜ਼ ਯਾਦ ਰੱਖਣੀ ਚਾਹੀਦੀ ਆ। ਤੇ ਭਰਾਵੋ, ਬਾਕੀ ਜਿਹੜੀ ਤੁਸੀਂ ਬਠਿੰਡੇ ਵਾਲੀ ਗੱਲ ਕਹੀ ਆ, ਬਠਿੰਡੇ ਵਾਲੀ ਗੱਲ ਇਉਂ ਆ ਵੀਰੇ, ਪੂਰੇ ਚਾਰਾਂ ਸੀਟਾਂ ਦੇ ਉੱਪਰ ਪੂਰੀ ਵੱਡੀ ਪੰਥਕ ਲਹਿਰ ਚੱਲ ਰਹੀ ਆ। ਬਠਿੰਡੇ ਦੇ ਵਿੱਚ ਵੀ ਇਹੀ ਕੰਮ ਹੋ ਰਿਹਾ, ਲੱਖਾ ਸਿੰਘ ਸਿਧਾਣੇ ਦੀ ਪੂਰੀ ਵਧੀਆ ਪੱਖ ਦੇ ਵਿੱਚ ਹਵਾ ਚੱਲ ਰਹੀ ਆ। ਪਰਮਾਤਮਾ ਕਿਰਪਾ ਕਰੇ ਕਿ ਸਾਡਾ ਭਰਾ ਲੋਕ ਨੌਜਵਾਨ ਕਹਿੰਦੇ ਜਿਤਾ ਕੇ ਭੇਜੀਏ, ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਮਸਲਿਆਂ ਦੀ ਹੱਲ ਕਰੇ। ਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਇਹ ਚਾਰੇ ਸੀਟਾਂ ਨੇ ਇੰਨਾ ਵੱਡਾ ਪ੍ਰਭਾਵ ਪਾ ਦੇਣਾ, ਨਾ ਝਾੜੂ ਤੇ ਹੋਣਾ, ਨਾ ਬਾਦਲ ਕਾ ਲਾਣਾ ਤੇ ਹੋਣਾ, ਨਾ ਕਾਂਗਰਸ ਤੇ ਹੋਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਡੀ ਵੱਡੀ ਪੰਥਕ ਲਹਿਰ ਇਹ ਚੰਗੀ ਪੰਜਾਬ ਦੇ ਵਿੱਚ 2027 ਦੇ ਵਿੱਚ ਸਰਕਾਰ ਬਣਨੀ ਆ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਭਾਗ ਤੇ ਉਸ ਜਿਹੀ ਸਰਕਾਰ ਆਉਣੀ ਆ। ਇਹ ਪੰਜਾਬ ਦੇ ਵਿੱਚ, ਇਹ ਪੰਜਾਬ ਦੇ ਨੌਜਵਾਨ ਇਸ ਚੀਜ਼ ਵੱਲ ਜਾ ਰਹੇ ਨੇਗੇ ਕਿ ਅਸੀਂ ਚੰਗੀ ਮਹਾਰਾਜਾ ਰਣਜੀਤ ਸਿੰਘ ਵਰਗੀ ਸਰਕਾਰ ਲੈ ਕੇ ਆਈਏ, ਚੰਗਾ ਮੁੱਖ ਮੰਤਰੀ ਲੈ ਕੇ ਆਈਏ। ਇਹ ਸੋਚ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਚੱਲ ਰਹੇ ਨੇਗੇ। ਆ ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਇਹ ਚੱਲ ਰਹੇ ਨੇ। 2027 ਤੱਕ ਇਹ ਕੰਮ ਹੋ ਜਾਣਾ। ਨਾ ਫਿਰ ਉਦੋਂ ਬੁੱਧਰਾਮ ਜੀ ਇੱਥੇ ਆਉਣੇ ਨੇ, ਨਾ ਉਦੋਂ ਫਿਰ ਭਗਵੰਤ ਮਾਨ ਜੀ ਇੱਥੇ ਆਉਣੇ ਨੇ, ਇੱਥੇ ਆਉਣਾ ਕੋਈ ਵੀ ਨਹੀਂ। ਫਿਰ ਤਾਂ ਇਹ ਹਿਸਾਬ ਲਾ ਲਾ ਵੀ ਇਹ ਲਿਫਾਫੇ ਨੇ ਜਿਹੜੇ ਖਾਲੀ ਹਵਾ 'ਚ ਉੱਡਦੇ ਫਿਰਦੇ ਨੇ, ਇਹਨਾਂ ਨਾਲ ਬੁਰੀ ਬਹੁਤ ਹੋਣੀ ਹੈ।